ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਮੈਂ ਥੋੜੀ ਜਿਹੀ ਕੋਸ਼ਿਸ਼ ਕੀਤੀ ਸੀ ਅੱਜ ਕਿ ਬੰਨ੍ਹ ਦੇ ਨਾਲ ਨਾਲ ਚੱਲ ਕੇ ਦੇਖਿਆ ਜਾਵੇ ਕਿ ਕੀ ਹਾਲਾਤ ਨੇ। ਤਾਂ ਰਸਤੇ ਦੇ ਵਿੱਚ ਆਉਂਦੇ ਹੋਏ ਮੈਨੂੰ ਕਈ ਸਾਰੀਆਂ ਟਰਾਲੀਆਂ ਮਿਲੀਆਂ, ਕਈ ਸਾਰੇ ਕਿਸਾਨ ਵੀ ਸਮਾਨ ਲੈ ਕੇ ਆਉਂਦੇ ਮਿਲੇ। ਹਾਲਾਤ ਇਹ ਹੈ ਕਿ ਸੜਕ ਤੇ ਖੜੇ ਹੋਏ ਪਿੰਡਾਂ ਤੋਂ ਆਏ ਹੋਏ ਲੋਕ ਇਹ ਸੋਚ ਸੋਚ ਕੇ ਪਰੇਸ਼ਾਨ ਹੈ ਕਿ ਅਸੀਂ ਕਿੱਥੇ ਜਾਈਏ ਤੇ ਕਿਹੜੇ ਪਿੰਡ ਦੇ ਵਿੱਚ ਸਮਾਨ ਪਹੁੰਚਾਈਏ। ਅਸਲ ਦੇ ਵਿੱਚ ਕੀ ਹੈ ਕਿ ਆਪਾਂ ਭਾਵੁਕਤਾ ਵਸ਼ ਪਿੰਡਾਂ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਚੀਜ਼ਾਂ ਲੈ ਕੇ ਆ ਰਹੇ ਹਾਂ, ਲੇਕਿਨ ਹੁਣ ਅੱਗੇ ਜ਼ਰੂਰਤ ਕੀ ਹੈ, ਉਹ ਚੀਜ਼ ਤੁਹਾਨੂੰ ਦੇਖਣਾ ਪਏਗਾ। ਹੁਣ ਤੁਸੀਂ ਇੱਥੇ ਦੇਖੋਗੇ ਤਾਂ ਆਹ ਇੱਕ ਸੜਕ ਹੈ, ਇਹ ਸੜਕ ਜਾਂਦੀ ਆ, ਸੜਕ ਦੇ ਉੱਪਰ 4-4 ਫੁੱਟ ਪਾਣੀ ਹੈ, ਅੱਗੇ ਲੋਕ ਰਹਿ ਰਹੇ ਹੈ। ਜੇਕਰ ਅਸੀਂ ਇਹ ਕੋਸ਼ਿਸ਼ ਕਰੀਏ ਕਿ ਇੱਥੇ ਆਉਣ ਤੋਂ ਪਹਿਲਾਂ ਆਪਾਂ ਇਹ ਪਤਾ ਕਰੀਏ ਕਿ ਲੋੜ ਕੀ ਹੈ। ਤੁਸੀਂ ਸੇਵਾ ਕਰਨੀ ਹੈ, ਬਹੁਤ ਵਧੀਆ ਹੈ। ਇੱਕ ਦਿਨ ਪਹਿਲਾਂ ਆਪਣੇ ਪਿੰਡ ਚੋਂ ਬੰਦੇ ਭੇਜੋ, ਅਲੱਗ-ਅਲੱਗ ਪਿੰਡਾਂ ਜਾ ਕੇ ਦੇਖਣ ਕਿ ਕਿਸ ਕਿਸ ਚੀਜ਼ ਦੀ ਲੋੜ ਹੈ, ਉਹ ਚੀਜ਼ ਆਪਾਂ ਉੱਥੇ ਲੋਕਾਂ ਨੂੰ ਪਹੁੰਚਾਈਏ, ਨੰਬਰ 1। ਨੰਬਰ 2 ਤੇ ਅਸਲੀ ਜਿਹੜੀ ਕੰਮ ਹੈ, ਉਹ ਤਾਂ ਜਦੋਂ ਆ ਪਾਣੀ ਉਤਰ ਗਿਆ ਨਾ ਆਹ, ਉਸ ਤੋਂ ਬਾਅਦ ਚ ਲੋੜ ਪਏਗੀ। ਹਜੇ ਤਾਂ ਉਹ ਲੋੜ ਨਹੀਂ ਹੈਗੀ, ਕਿਉਂਕਿ ਆ ਸਾਰੇ ਖੇਤ ਹੈ, ਇਹਨਾਂ ਸਾਰੇ ਖੇਤਾਂ ਦੇ ਵਿੱਚ ਸਿਲਟ ਭਰ ਗਈ ਹੈ, ਇਹਨਾਂ 'ਚ ਰੇਤਾ ਭਰ ਗਿਆ ਹੈ, ਇਹ ਸਾਰਾ ਚੱਕਣਾ ਹੈ। ਇਸ ਚੱਕਣ ਵਾਸਤੇ ਪੈਟਰੋਲ ਚਾਹੀਦਾ, ਡੀਜ਼ਲ ਚਾਹੀਦਾ, ਟਰੈਕਟਰ ਚਾਹੀਦਾ, ਕਿਰਾਏ ਚਾਹੀਦੇ ਆ, ਫਿਰ ਇਹਨੂੰ ਬੀਜਣ ਵਾਸਤੇ ਡਾਈ ਚਾਹੀਦੀ ਹੈ, ਕਣਕ ਚਾਹੀਦੀ ਹੈ, ਇੱਕ ਇੱਕ ਚੀਜ਼ ਦੀ ਲੋੜ ਹੈ। ਮੇਰੇ ਖਿਆਲ 'ਚ ਤੁਸੀਂ ਹੁਣ ਬਹੁਤਾ ਜਿਹੜਾ ਹੈਗਾ ਪੈਸਾ ਵੇਸਟ ਕਰਨ ਵਾਲੇ ਪਾਸੇ ਨਾ ਜਾਓ, ਸਹੀ ਤਰੀਕੇ ਦੇ ਨਾਲ ਮਾਇਆ ਨੂੰ ਸਹੀ ਤਰੀਕੇ ਨਾਲ ਮੋੜ ਕੇ ਯੋਜਨਾਬੱਧ ਤਰੀਕੇ ਨਾਲ ਕੰਮ ਕਰੋ ਤਾਂ ਉਹ ਜ਼ਿਆਦਾ ਵਧੀਆ ਹੈਗਾ। ਅੱਜ ਬਹੁਤ ਸਾਰੇ ਕਿਸਾਨਾਂ ਦੇ ਫੋਨ ਆਏ ਕਿ ਅਸੀਂ ਚੱਲੇ ਹੋਏ ਆ, ਦੱਸੋ ਕਿਹੜੇ ਪਾਸੇ ਨੂੰ ਜਾਈਏ। ਤਾਂ ਮੇਰੀ ਬੇਨਤੀ ਇਹੀ ਹੈ ਕਿ ਚੱਲਣ ਤੋਂ ਪਹਿਲਾਂ ਆਪ ਆ ਕੇ ਦੇਖੋ ਕਿ ਲੋੜ ਕਿਸ ਚੀਜ਼ ਦੀ ਹੈ। ਜਿੱਥੇ ਚਾਰੇ ਦੀ ਲੋੜ ਹੈ, ਚਾਰਾ ਲੈ ਕੇ ਆਓ। ਬਾਕੀ ਇਹ ਮੈਂ ਬਾਰ-ਬਾਰ ਕਹਿ ਰਿਹਾ ਕਿ ਮਾਝੇ ਦੀ ਧਰਤੀ ਹੈ, ਮਾਝੇ ਦੀ ਧਰਤੀ ਤੇ ਕੋਈ ਭੁੱਖਾ ਨਹੀਂ ਸੌਂਦਾ। ਇਹ ਲੋਕ ਲੰਗਰ ਬਹੁਤ ਇਹਨਾਂ ਕੋਲੇ, ਲੰਗਰ ਇਹਨਾਂ ਨੇ ਲਾਏ ਹੋਏ ਆ। ਸੁੱਕਾ ਰਾਸ਼ਨ ਜਿਹੜਾ ਹੈਗਾ ਠੀਕ ਹੈ, ਪਸ਼ੂਆਂ ਦਾ ਚਾਰਾ ਹੈ, ਤੂੜੀ ਹੈ, ਉਹ ਠੀਕ ਹੈ, ਲੇਕਿਨ ਅਸਲੀ ਜ਼ਰੂਰਤ ਪਾਣੀ ਉਤਰਨ ਤੋਂ ਬਾਅਦ ਚ ਪਏਗੀ।